ਤਾਲਾ ਤੋੜਦਾ ਜੀ, ਆ ਦੇਖੋ ਕੁੰਡਾ ਤੋੜ ਕੇ ਅੰਦਰ ਵੜੇ ਨੇ। ਆਹ ਦੇਖੋ ਕੁੰਡਾ ਟੁੱਟਿਆ, ਆਹ ਦੇਖੋ।
ਉਹ ਜਾਣਦੇ ਯਾਰ, ਕਿਹੜੀਆਂ ਗੱਲਾਂ ਕਿਹੜੀਆਂ ਗੱਲਾਂ।
ਭਾਜੀ, ਏਦਾਂ ਨਹੀਂ।
Jagbani ਟੀਵੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। 2027 ਦੀਆਂ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ ਦੇ ਵਿੱਚ ਦੋ ਸਿਆਸੀ ਧਿਰਾਂ ਆਹਮੋ ਸਾਹਮਣੇ ਹੋ ਗਈਆਂ ਨੇ। ਭਾਜਪਾ ਤੇ ਆਮ ਆਦਮੀ ਪਾਰਟੀ ਆਹਮੋ ਸਾਹਮਣੇ ਹੋ ਗਈਆਂ ਨੇ। ਦਰਅਸਲ ਭਾਜਪਾ ਦਾ ਕਹਿਣਾ ਹੈ ਕਿ ਉਹ ਕੇਂਦਰ ਸਰਕਾਰ ਦੀਆਂ ਸਕੀਮਾਂ ਆਮ ਲੋਕਾਂ ਤੱਕ ਪਹੁੰਚਾ ਰਹੇ ਨੇ ਤੇ ਕਿਸ ਤਰੀਕੇ ਦੇ ਨਾਲ ਉਹ ਫਾਇਦਾ ਲੈ ਸਕਦੇ ਨੇ, ਤਾਂ ਉੱਥੇ ਹੀ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਭਾਜਪਾ ਆਮ ਲੋਕਾਂ ਦਾ ਡਾਟਾ ਇਕੱਠਾ ਕਰ ਰਹੀ ਹੈ। ਆਖਿਰ ਕੀ ਹੈ ਸੱਚਾਈ, ਦੇਖੋ ਖਾਸ ਰਿਪੋਰਟ।
ਅਰੈਸਟ ਕਿਉਂ ਕੀਤਾ?
ਬਾਹਰ ਚਲੋ, ਬਾਹਰ ਚਲੋ, ਹਜੇ ਦੱਸਾਂਗੇ ਬਾਅਦ ਚ ਤੁਹਾਨੂੰ, ਬਾਅਦ ਚ।
ਪੰਜਾਬ ਦੇ ਵਿੱਚ 2027 ਦੀਆਂ ਚੋਣਾਂ ਤੋਂ ਪਹਿਲਾਂ ਆਮ ਆਦਮੀ ਪਾਰਟੀ ਤੇ ਭਾਰਤੀ ਜਨਤਾ ਪਾਰਟੀ ਵਿਚਾਲੇ ਸਿਆਸੀ ਜੰਗ ਤੇਜ਼ ਹੋ ਚੁੱਕੀ ਹੈ। ਇਹ ਸਿਆਸੀ ਜੰਗ ਆਮ ਲੋਕਾਂ ਨੂੰ ਮਿਲਣ ਵਾਲੀ ਸਹੂਲਤਾਂ ਨੂੰ ਲੈ ਕੇ ਛਿੜੀ ਹੈ। ਪਿੰਡਾਂ ਵਿੱਚ ਕੈਂਪ ਲਗਾ ਰਹੀ ਪੁਲਿਸ ਵੱਲੋਂ Bjp ਆਗੂਆਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕੀਤਾ ਗਿਆ ਤਾਂ ਪੰਜਾਬ Bjp ਪ੍ਰਧਾਨ ਸਣੇ ਸਮੁੱਚੀ ਲੀਡਰਸ਼ਿਪ ਸੜਕਾਂ ਤੇ ਉਤਰ ਆਈ। ਦੂਜੇ ਪਾਸੇ Bjp ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਕੋਲ ਪਹੁੰਚ ਗਏ। ਇਸ ਦੌਰਾਨ ਅਸ਼ਵਨੀ ਸ਼ਰਮਾ ਨੇ ਪ੍ਰਸ਼ਾਸਨ ਤੇ ਤੰਜ ਕੱਸਦਿਆਂ ਕਿਹਾ ਕਿ ਮਹਿਲਾਵਾਂ ਨੂੰ 1-1 ਹਜ਼ਾਰ ਰੁਪਇਆ ਦੇਣ ਤੋਂ ਪਹਿਲਾਂ ਭਰਵਾਏ ਗਏ ਫਾਰਮਾਂ ਰਾਹੀਂ ਵੀ ਕਿਸਨੇ ਆਮ ਲੋਕਾਂ ਦਾ ਡਾਟਾ ਇਕੱਠਾ ਕੀਤਾ, ਉਸ ਬਾਰੇ ਵੀ ਜਨਤਾ ਨੂੰ ਦੱਸਿਆ ਜਾਵੇ।
ਦੁੱਖ ਦੀ ਗੱਲ ਇਹ ਹੈ ਕਿ ਜਿਹੜੇ ਵੱਡੇ ਵੱਡੇ ਅਫਸਰ ਉਹਨਾਂ ਨੂੰ ਵੀ ਸਮਝ ਆਉਂਦਾ ਹੈ ਕਿ ਕਾਮਨ ਸਰਵਿਸ ਸੈਂਟਰ ਆਥੋਰਾਈਜ਼ਡ ਨੇ, ਔਰ ਇਕੱਲੇ ਉਹ ਆਥੋਰਾਈਜ਼ ਨਹੀਂ ਹੈ, ਉਹ ਆਪਣੇ ਥੱਲੇ 6-6 ਲੋਕਾਂ ਨੂੰ ਨੋਮੀਨੇਟ ਕਰ ਸਕਦੇ ਨੇ ਔਰ ਉਹਦਾ ਪੂਰਾ ਸਾਈਟ ਬਣੀ ਹੋਈ ਹੈ ਔਰ 6-7 ਸਕੀਮਾਂ ਤੇ ਐਸੀਆਂ ਹੈ ਕਿ ਤੁਸੀਂ ਆਪਣੇ ਮੋਬਾਈਲ ਤੋਂ ਉਹਨੂੰ ਡਾਊਨਲੋਡ ਕਰਕੇ ਲਾਭ ਲੈ ਸਕਦੇ ਹੋ। ਪੰਜਾਬ ਦੇ ਗਰੀਬ ਆਦਮੀ ਨੂੰ, ਪਿੰਡ 'ਚ ਰਹਿਣ ਵਾਲੇ ਆਦਮੀ ਨੂੰ, ਦਲਿਤ ਨੂੰ, ਮਜ਼ਦੂਰ ਨੂੰ, ਕਿਸਾਨ ਨੂੰ ਉਹ ਚੀਜ਼ਾਂ ਮਿਲਣ, ਕਿਆ ਇਹ ਚਾਹੁੰਦੇ ਆ ਕਿ ਉਹ ਲਾਭ ਨਹੀਂ ਮਿਲਣਾ ਚਾਹੀਦਾ? ਇੱਥੇ ਕੋਈ ਫਰੇਬ ਨਹੀਂ ਹੋ ਰਿਹਾ, ਕੋਈ ਡਾਟੇ ਦੀ ਗੱਲ ਨਹੀਂ ਹੈ। ਓਏ ਡਾਟਾ ਚੋਰੀ ਤੇ ਉਦੋਂ ਹੋਇਆ ਜਦੋਂ ਤੁਸੀਂ ਪੰਜਾਬ ਦੇ ਅੰਦਰ ਸਰਕਾਰ ਬਣਾਉਣ ਤੋਂ ਪਹਿਲਾਂ ਮਹਿਲਾਵਾਂ ਕੋਲੋਂ ਦੇ ਫਾਰਮ ਭਰੇ, ਕਿੰਨੇ ਲੱਖ ਫਾਰਮ ਸੀ, ਕਿਆ ਉਹ ਡਾਟਾ ਚੋਰੀ ਕੀਤਾ ਸੀ ਤੁਸੀਂ? ਹੁਣ ਤੱਕ ਲਾਭ ਵੀ ਨਹੀਂ ਦਿੱਤਾ। ਇਸ ਕਰਕੇ ਇਸ ਤਰੀਕੇ ਦੇ, ਔਰ ਮੈਨੂੰ ਇਹ ਸ਼ੰਕਾ ਹੈ ਇਹ ਝੂਠੇ ਬੰਦੇ ਖੜੇ ਕਰਨਗੇ, ਮੈਂ ਅੱਜ ਹੀ ਕਹਿ ਦਿੰਦਾ ਤੁਹਾਨੂੰ, ਆਪਣੇ ਆਪ ਨੂੰ ਜਸਟੀਫਾਈ ਕਰਨ ਦੇ ਲਈ। ਲੇਕਿਨ ਸਾਡੇ ਕੋਲ ਟੈਕਨੀਕਲੀ ਕਾਨੂੰਨੀ ਅਸੀਂ ਬਹੁਤ ਸਟਰੋਂਗ ਆ। ਸਾਡੇ ਕਾਰਜਕਰਤਾ ਨੇ ਕੇਵਲ ਪੁੱਲ ਦਾ ਕੰਮ ਕੀਤਾ, ਗਰੀਬ ਆਦਮੀ ਨੂੰ ਦੱਸਿਆ ਕਿ ਇਹ ਕੈਂਪ ਲੱਗਾ ਪਿਆ ਹੈ, ਸੀਐਸਸੀ ਦਾ, ਆਓ ਇੱਥੋਂ ਤੱਕ ਔਰ ਆਪਣੇ ਫਾਰਮ ਭਰੋ। ਓਏ ਜਿਹਨੂੰ ਉਸੇ ਵੇਲੇ ਕਾਰਡ ਮਿਲ ਜੇ। ਓਏ ਤੁਸੀਂ ਤਾਂ ਫਾਰਮ ਭਰ ਕੇ ਢੇਰ ਲਾ ਲਏ ਲੱਖਾਂ ਭੈਣਾਂ ਦੇ, ਉਹਨਾਂ ਦੇ ਡਾਟੇ ਦਾ ਜਵਾਬ ਤਾਂ ਦੇ ਲਓ। ਤੋਂ ਕਿ ਰਾਜਪਾਲ ਜੀ ਦਾ ਸਵਾਲ ਹੈ, ਉਹਨਾਂ ਦੀ ਆਪਣੀ ਇੱਕ ਪਦ ਦੀ ਗਰਿਮਾ ਹੈ। ਮਾਨਯੋਗ ਰਾਜਪਾਲ ਜੀ ਨੇ ਬੜੀ ਸਹਿਜਤਾ, ਸਰਲਤਾ ਦੇ ਨਾਲ ਸਾਡੀ ਗੱਲ ਨੂੰ ਸੁਣਿਆ ਔਰ ਅਸੀਂ ਉਹਨਾਂ ਨੂੰ ਕਿਹਾ ਕਿ ਤੁਹਾਨੂੰ ਇੰਟਰਵੀਨ ਕਰਨਾ ਚਾਹੀਦਾ।
ਡਾਟਾ ਚੋਰੀ ਦੇ ਪਏ ਰਫੜ ਵਿਚਾਲੇ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ ਨੇ ਕਿਹਾ ਕਿ ਕੇਂਦਰ ਸਰਕਾਰ ਸਣੇ ਪੰਜਾਬ ਸਰਕਾਰ ਦੀਆਂ ਸਕੀਮਾਂ ਬਾਰੇ ਹਰ ਜਾਣਕਾਰੀ ਸੁਵਿਧਾ ਕੇਂਦਰਾਂ ਵਿੱਚ ਮੌਜੂਦ ਹੈ ਤੇ ਸੂਬਾ ਸਰਕਾਰ ਹਰ ਸਕੀਮ ਨੂੰ ਲਾਗੂ ਕਰ ਰਹੀ ਹੈ, ਜਦਕਿ Bjp ਆਮ ਲੋਕਾਂ ਦਾ ਨਿੱਜੀ ਡਾਟਾ ਇਕੱਠਾ ਕਰ ਰਹੀ ਹੈ। ਨੀਲ ਗਰਗ ਨੇ Bjp ਨੂੰ ਸਵਾਲ ਕਰਦਿਆਂ ਪੁੱਛਿਆ ਕਿ ਕੇਂਦਰ ਦੀਆਂ ਸਕੀਮਾਂ ਬਾਰੇ Bjp ਦੇ ਕੈਂਪ ਹਰਿਆਣਾ, ਬਿਹਾਰ ਜਾਂ ਕਿਸੇ ਹੋਰ ਸੂਬੇ ਵਿੱਚ ਕਿਉਂ ਨਹੀਂ ਲੱਗਦੇ? ਪੰਜਾਬ ਵਿੱਚ ਕੋਈ ਵੀ ਗੈਰ ਕਾਨੂੰਨੀ ਕੰਮ ਪੁਲਿਸ ਨਹੀਂ ਹੋਣ ਦੇਵੇਗੀ।
Bjp ਦਾ ਚਿਹਰਾ ਇੱਕ ਵਾਰੀ ਫੇਰ ਬੇਨਕਾਬ ਹੋ ਗਿਆ ਹੈ। ਆਪਾਂ ਸਾਰੇ ਜਾਣਦੇ ਹਾਂ ਕਿ ਪੰਜਾਬ ਸਰਕਾਰ ਦੇ ਜਿਹੜੇ ਸੁਵਿਧਾ ਕੇਂਦਰ ਹੈਗੇ ਆ, ਉਹਨਾਂ ਸੁਵਿਧਾ ਕੇਂਦਰਾਂ ਦੇ ਵਿੱਚ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਅਵੇਲੇਬਲ ਹੈ ਤੇ ਉਹ ਭਾਵੇਂ ਕੇਂਦਰ ਸਰਕਾਰ ਦੀਆਂ ਸਕੀਮਾਂ ਦੀ ਹੋਵੇ ਤੇ ਭਾਵੇਂ ਪੰਜਾਬ ਸਰਕਾਰ ਦੀਆਂ ਸਕੀਮਾਂ ਦੀ ਹੋਵੇ, ਔਰ ਲੋਕ ਇਸ ਚੀਜ਼ ਦਾ ਫਾਇਦਾ ਵੀ ਉਠਾ ਰਹੇ ਨੇ। ਪਰ ਮੈਨੂੰ ਲੱਗਦਾ ਹੈ ਕਿ Bjp ਨੂੰ ਇਹ ਕਰਪਸ਼ਨ ਫ੍ਰੀ ਸਿਸਟਮ ਸ਼ਾਇਦ ਪਸੰਦ ਨਹੀਂ ਹੈਗੀ। ਆਮ ਆਦਮੀ ਪਾਰਟੀ ਕਦੇ ਵੀ ਕਿਸੇ ਪੋਲੀਟੀਕਲ ਪਾਰਟੀ ਨੂੰ ਆਪਣੀ ਰਾਜਨੀਤਿਕ ਗਤੀਵਿਧੀਆਂ ਕਰਨੋਂ ਨਹੀਂ ਰੋਕਦੇ, ਪਰ ਹਾਂ, ਜੇਕਰ ਕੁਝ ਲੋਕ ਗੈਰ ਕਾਨੂੰਨੀ ਢੰਗ ਦੇ ਨਾਲ ਕਿਤੇ ਡਾਟਾ ਇਕੱਠਾ ਕਰ ਰਹੇ ਨੇ, ਜਿੱਦਾਂ ਦੀਆਂ ਇਨਫੋਰਮੇਸ਼ਨ, ਜਿੱਦਾਂ ਦੀਆਂ ਸ਼ਿਕਾਇਤਾਂ ਕਾਫੀ ਥਾਵਾਂ ਤੋਂ ਆਈਆਂ ਸੀ, ਉਹ ਨਹੀਂ ਕਰਨ ਦਿੱਤਾ ਜਾਏਗਾ, ਕਿਉਂਕਿ ਲੋਕਾਂ ਦੀ ਪਰਸਨਲ ਇਨਫੋਰਮੇਸ਼ਨ ਜਿਹੜੀ ਹੈ ਉਹ ਬਹੁਤ ਇੰਪੋਰਟੈਂਟ ਹੈ। ਔਰ ਦੂਸਰੀ ਗੱਲ ਜਿਹੜੀ ਹੈਗੀ ਹੈ ਕਿ ਜੇਕਰ ਜਿਸ ਤਰੀਕੇ ਨਾਲ Bjp ਕਲੇਮ ਕਰ ਰਹੀ ਹੈ ਕਿ ਉਹ ਆਧਾਰ ਕਾਰਡ ਮੰਗ ਰਹੇ ਨੇ, ਲੋਕਾਂ ਦੀਆਂ ਸਕੀਮਾਂ ਲਾਗੂ ਕਰ ਰਹੇ ਨੇ, ਇਹੋ ਜਿਹੀਆਂ ਸਕੀਮਾਂ, ਇਹੋ ਜਿਹੇ ਆਧਾਰ ਕਾਰਡ, ਇਹੋ ਜਿਹੇ ਕੈਂਪ ਕਦੇ ਹਰਿਆਣੇ 'ਚ ਤਾਂ ਲਾਏ ਨਹੀਂ ਜਿੱਥੇ ਉਹਨਾਂ ਦੀ ਸਰਕਾਰ ਹੈ, ਕਦੇ ਬਿਹਾਰ 'ਚ ਤਾਂ ਲਾਇਆ ਨਹੀਂ ਜਿੱਥੇ ਉਹਨਾਂ ਦੀ ਸਰਕਾਰ ਹੈ। ਸੋ ਇਹ ਟੋਟਲ ਜਿਹੜਾ ਹੈਗਾ Bjp ਦੀ ਡਰਾਮੇਬਾਜ਼ੀ ਹੈ, ਰਾਜਨੀਤਿਕ ਡਰਾਮੇਬਾਜ਼ੀ ਹੈ, ਔਰ ਪੰਜਾਬ ਸਰਕਾਰ ਬਖੂਬੀ ਯਾਨੀ ਕਿ ਲੋਕਾਂ ਦੇ ਲਈ ਕੰਮ ਕਰ ਰਹੀ ਹੈ ਔਰ ਹਮੇਸ਼ਾ ਕਰਦੀ ਰਹੇਗੀ।
ਤਾਂ ਉੱਥੇ ਹੀ Bjp ਆਗੂਆਂ ਨੂੰ ਗ੍ਰਿਫਤਾਰ ਕੀਤੇ ਜਾਣ ਤੋਂ ਬਾਅਦ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ ਵੀ ਸਰਕਾਰ ਨੂੰ ਚੈਲੰਜ ਕਰਦੇ ਦਿਖਾਈ ਦਿੱਤੇ ਤੇ ਕਹਿੰਦੇ ਨਜ਼ਰ ਆਏ ਕਿ ਉਹ ਕੱਲ ਕੈਂਪ ਲਗਾਉਣ ਜਾ ਰਹੇ ਨੇ, ਜੇ ਪੁਲਿਸ ਰੋਕ ਸਕਦੀ ਹੈ ਤਾਂ ਰੋਕ ਲਵੇ।
ਲੋ ਭਗਵੰਤ ਮਾਨ ਜੀ, ਅੱਜ ਇਸੇ ਸਿਲਸਿਲੇ 'ਚ ਤੁਸੀਂ ਮੇਰੇ ਹਲਕੇ ਅਬੋਹਰ ਬੱਲੂਆਣੇ ਦੇ ਅੰਦਰ ਸਾਡੇ ਡਿਸਟ੍ਰਿਕਟ ਦੇ ਪ੍ਰਧਾਨ ਕਾਕਾ ਕੰਬੋਜ ਜੀ ਤੇ ਸਾਡੇ ਜਿਹੜੇ ਕੈਂਡੀਡੇਟ ਸੀਗੇ ਬੱਲੂਆਣੇ ਤੋਂ ਵੰਦਨਾ ਜੀ, ਉਹਨਾਂ ਦੋਨਾਂ ਨੂੰ ਫੜ ਕੇ ਗ੍ਰਿਫਤਾਰ ਕਰਕੇ ਫਾਜ਼ਿਲਕਾ ਲੈ ਗਏ। ਉਹਨਾਂ ਨੂੰ ਤਾਂ ਲੈ ਗਏ, ਪਰ ਤੁਹਾਡਾ ਕੀ ਖਿਆਲ ਹੈ ਵੀ Bjp ਦੇ ਕਾਰਜਕਰਤਾ ਘਰੇ ਬਹਿ ਜਾਣਗੇ? ਭਗਵੰਤ ਮਾਨ ਜੀ, ਮੈਂ ਚੱਲਿਆ ਕੱਲ ਉਸੇ ਪਿੰਡ ਜਿੱਥੋਂ ਤੁਸੀਂ ਕਾਕੇ ਕੰਬੋਜ, ਵੰਦਨਾ ਜੀ ਨੂੰ ਫੜਿਆ, ਮੈਂ ਚੱਲਿਆ ਉੱਥੇ, ਉਹੀ ਕੈਂਪ ਕੱਲ ਮੈਂ ਜਾ ਕੇ ਲਾਉਂਗਾ 10 ਵਜੇ ਪਿੰਡ ਰਾਏਪੁਰੇ।
ਭੇਜੋ ਸਾਰੀ ਪੁਲਿਸ ਉੱਥੇ, ਕਰੋ ਗ੍ਰਿਫਤਾਰ। ਕਿਹਨੂੰ ਕਿਹਨੂੰ ਗ੍ਰਿਫਤਾਰ ਕਰੋਗੇ ਕਰੋ, ਸਭ ਤੋਂ ਪਹਿਲਾਂ ਸ਼ੁਰੂਆਤ ਸੁਨੀਲ ਜਾਖੜ ਤੋਂ ਕਰੋ। ਕੱਲ੍ਹ ਉੱਥੇ ਮਿਲਦੇ ਹਾਂ।
ਇਸ ਮਾਮਲੇ ਦੇ ਵਿੱਚ ਜਦੋਂ ਚੋਣ ਮਾਹਰ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਲਾਭਪਾਤਰੀ ਦਾ ਡਾਟਾ ਸਿਰਫ ਸਰਕਾਰ ਹੀ ਦੇਖ ਸਕਦੀ ਹੈ ਅਤੇ ਬਹੁਤ ਸਾਰੀਆਂ ਕੰਪਨੀਆਂ ਡਾਟਾ ਇਕੱਠਾ ਵੀ ਕਰਦੀਆਂ ਨੇ ਤੇ ਵੱਖ-ਵੱਖ ਸੂਬਿਆਂ ਵਿੱਚ ਫੋਨ ਰਾਹੀਂ ਲਾਭਪਾਤਰੀਆਂ ਨੂੰ ਜਾਣਕਾਰੀ ਦਿੱਤੀ ਜਾਂਦੀ ਹੈ।
बहुत ऐसे राज्य हैं जैसे झारखंड हुआ, महाराष्ट्र हुआ, हरियाणा हुआ, या फिर पिछला जो 19 का इलेक्शन हुआ था पंजाब का लोकसभा का, उसमें Bjp कहीं ना कहीं बेनिफिशरी डेटा से डायरेक्ट कॉलिंग करवा के लोगों से मिलती थी। ये एक तरह से गलत ट्रेंड है और इसको फॉलो नहीं करना चाहिए, नहीं तो फिर ये हर पार्टी को ये डेटा प्रोवाइड होना चाहिए। As an expert I would believe कि किसी भी पार्टी को केवाईसी हो या ई केवाईसी हो, इसके नाम पे आप डायरेक्ट आउटरीच नहीं कर सकते हैं।
ਭਾਜਪਾ 1501 ਪਿੰਡਾਂ ਦੇ ਵਿੱਚ 1400 ਤੋਂ ਵੱਧ ਕੈਂਪ ਲਗਾ ਚੁੱਕੀ ਸੀ, ਤਾਂ ਉੱਥੇ ਹੀ ਅਸ਼ਵਨੀ ਸ਼ਰਮਾ ਅੱਜ ਇਹ ਕਹਿੰਦੇ ਨਜ਼ਰ ਆਏ ਕਿ ਉਹ ਕਾਮਨ ਸਰਵਿਸ ਸੈਂਟਰ ਦੇ ਤਹਿਤ ਆਮ ਲੋਕਾਂ ਤੱਕ, ਯਾਨੀ ਕਿ ਲਾਭਪਾਤਰੀਆਂ ਤੱਕ ਪਹੁੰਚ ਕਰ ਰਹੀ ਹੈ, ਜੋ ਕਿ ਕੇਂਦਰ ਸਰਕਾਰ ਦੇ ਅਧੀਨ ਕਾਮਨ ਸਰਵਿਸ ਸੈਂਟਰ ਕੰਮ ਕਰਦੀ ਹੈ। ਤਾਂ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਾਮਲੇ ਦੇ ਵਿੱਚ ਕੀ ਅੱਗੇ ਨਿਕਲ ਕੇ ਆਉਂਦਾ ਤੇ ਕੌਣ ਸੱਚ ਬੋਲ ਰਿਹਾ ਤੇ ਕੌਣ ਝੂਠ, ਇਹ ਵੀ ਆਉਣ ਵਾਲਾ ਸਮਾਂ ਦੱਸੇਗਾ। ਲੇਕਿਨ ਭਾਜਪਾ ਆਗੂ ਲਗਾਤਾਰ ਪ੍ਰਸ਼ਾਸਨ ਨੂੰ ਇਹ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਉਹ ਕੈਂਪ ਲਗਾਉਣਗੇ। ਤਾਂ ਹੁਣ ਵੇਖਣਾ ਹੋਵੇਗਾ ਕਿ ਡਾਟਾ ਕਿਸੇ ਵਿਅਕਤੀ ਵਿਸ਼ੇਸ਼ ਦਾ ਜਾਂ ਨਿੱਜੀ ਚੋਰੀ ਹੋ ਰਿਹਾ ਜਾਂ ਨਹੀਂ, ਇਹ ਆਉਣ ਵਾਲਾ ਸਮਾਂ ਦੱਸੇਗਾ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਤੁਸੀਂ ਜੁੜੇ ਰਹੋ jagbani ਟੀਵੀ ਨਾਲ।